ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਫਾਜ਼ਿਲਕਾ ਦੇ ਵਿੱਚ ਕਿਸਾਨਾਂ ਦੇ ਵੱਲੋਂ ਟਰੈਕਟਰ ਮਾਰਚ ਕੀਤਾ ਗਿਆ ਤੇ ਇਸ ਮੌਕੇ ਕਿਸਾਨਾਂ ਵੱਲੋਂ ਡੀਸੀ ਦਫ਼ਤਰ ਨੇੜੇ ਸੜਕ ਤੇ ਟਰੈਕਟਰ ਮਾਰਚ ਕੀਤਾ ਗਿਆ। ਇਸ ਮੌਕੇ ਕਿਸਾਨਾਂ ਨੇ ਬਿਨਾਂ ਸੜਕ ਬੰਦ ਕੀਤਿਆਂ ਟਰੈਕਟਰਾਂ ਨੂੰ ਦਿੱਲੀ ਦੇ ਵੱਲ ਖੜਾ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ।
ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਅੱਜ ਜ਼ਿਲ੍ਹਾ ਹੈੱਡਕੁਆਟਰ ਤੇ ਜਿਹੜੀ WTO, world trade organisation ਦੀ ਆਬੂ ਧਾਬੀ UAE ਦੇ ਵਿੱਚ ਮੀਟਿੰਗ ਹੋ ਰਹੀ ਆ, ਉਹਦੇ ਵਿੱਚ ਉਹਦੇ ਵਿਰੋਧ ਕਰਨ ਵਾਸਤੇ ਅਸੀਂ ਇਹ ਸਮੁੱਚੇ ਹਿੰਦੁਸਤਾਨ ਦੇ ਵਿੱਚ ਜੋ ਇਹ ਪ੍ਰੋਟੈਸਟ ਹੋ ਰਿਹਾ, ਉਹਦੀ ਲੜੀ ਤਹਿਤ ਅੱਜ ਅਸੀਂ ਫਾਜ਼ਿਲਕਾ ਵੀ ਕਿਸਾਨਾਂ ਵੱਲੋਂ ਇੱਕ ਟਰੈਕਟਰ, ਇੱਕ ਸਿੰਬੋਲਿਕ ਡੈਮੋਨਸਟ੍ਰੇਸ਼ਨ ਕਰਨ ਵਾਸਤੇ ਅਸੀਂ ਆਏ ਹਾਂ। ਜੇ ਉਹੋ ਜਿਹਾ ਇਕੱਠ ਕਰਨਾ ਹੋਵੇ ਤੇ ਅਸੀਂ ਹਜ਼ਾਰਾਂ ਟਰੈਕਟਰ ਲਿਆ ਕੇ ਵੀ ਇੱਥੇ ਕਰ ਸਕਦੇ ਹਾਂ, ਪਰ ਨਹੀਂ, ਅਸੀਂ ਇੱਕ ਆਪਦੀ ਹੋਂਦ ਵਿਖਾਉਣ ਵਾਸਤੇ, ਆਪਦਾ ਪ੍ਰੋਟੈਸਟ ਜ਼ਾਹਰ ਕਰਨ ਵਾਸਤੇ ਅਸੀਂ ਇੱਥੇ ਜ਼ਿਲ੍ਹਾ ਹੈੱਡਕੁਆਟਰ ਤੇ ਆਏ ਹਾਂ। ਗਿਣਤੀ ਦੇ ਅਸੀਂ ਤਾਂ ਕਰਕੇ ਆਏ ਹਾਂ ਵੀ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਇਹਦੇ ਵਿੱਚ ਕਿਸੇ ਨੂੰ ਆਵਾਜਾਈ ਦੇ ਵਿੱਚ ਪ੍ਰਭਾਵਿਤ ਨਾ ਹੋਵੇ। ਤੇ ਜਿਹੜਾ ਇੱਕ ਸਾਡਾ ਨਾਲ ਇਹ ਵੀ ਰੋਸਾ ਵੀ ਜਿਹੜਾ ਖਨੌਰੀ ਬਾਰਡਰ ਤੇ ਤੇ ਸ਼ੰਭੂ ਬਾਰਡਰ ਤੇ ਮੋਦੀ ਸਰਕਾਰ ਦੇ ਇਸ਼ਾਰੇ ਤੇ ਹਰਿਆਣਾ ਸਰਕਾਰ ਨੇ ਜਿਹੜੇ ਉੱਥੇ ਤਸ਼ੱਦਦ ਕੀਤਾ, ਸਾਡੇ ਨੌਜਵਾਨ ਸ਼ਹੀਦ ਕੀਤੇ ਨੇ, ਬਜ਼ੁਰਗ ਵੀ ਸਾਡੇ ਜ਼ਖਮੀ ਕੀਤੇ ਨੇ, ਉਹਨਾਂ ਦੀ ਵੀ ਅਸੀਂ ਸੰਯੁਕਤ ਕਿਸਾਨ ਮੋਰਚਾ ਡਟ ਕੇ ਵਿਰੋਧਤਾ ਕਰਦੇ ਹਾਂ। ਤੇ ਉਹਨਾਂ ਦੇ ਕਿਸਾਨਾਂ ਦੀ ਹਮਾਇਤ ਦੇ ਵਿੱਚ ਪਹਿਲਾਂ ਵੀ ਸਾਡੀ ਕਿਸਾਨ ਜਥੇਬੰਦੀਆਂ ਸਟੈਂਡ ਲੈ ਰਹੀਆਂ, ਸੰਯੁਕਤ ਕਿਸਾਨ ਮੋਰਚਾ ਸਟੈਂਡ ਲੈ ਰਿਹਾ ਤੇ ਗਾਂਹ ਵੀ ਲਊਗਾ।
ਅੱਜ ਜਿਹੜੀਆਂ ਐਸਕੇਐਮ, ਸੰਯੁਕਤ ਕਿਸਾਨ ਮੋਰਚਾ ਪੰਜਾਬ, ਭਾਰਤ ਦਾ ਜਿਹੜਾ ਐਸਕੇਐਮ ਹੈ, ਉਹ ਪੰਜਾਬ ਦਾ ਐਸਕੇਐਮ ਭਾਰਤ ਨਾਲ ਜੁੜਿਆ ਹੋਇਆ ਹੈ। ਸਮੁੱਚੇ ਜਥੇਬੰਦੀਆਂ ਨੇ ਫੈਸਲਾ ਕੀਤਾ ਸੀ, ਪਿੱਛੇ ਵੀ ਫੈਸਲਾ ਕੀਤਾ ਸੀ, ਹੁਣ ਤਾਜ਼ਾ ਫੈਸਲਾ ਕੀਤਾ ਸੀ, ਜਿਹੜੇ ਖਨੌਰੀ ਤੇ ਜਾਂ ਸ਼ੰਭੂ ਬਾਰਡਰ ਤੇ ਕਿਸਾਨਾਂ ਤੇ ਅਤਿਆਚਾਰ ਹੋ ਰਹੇ ਆ, ਉਹਨਾਂ ਦੇ ਵਿਰੋਧ ਦੇ ਵਿੱਚ। ਤੇ ਅੱਜ ਜਿਹੜੀ WTO, world ਵਪਾਰ ਸੰਸਥਾ, ਅਬੂ ਧਾਬੀ ਦੇ ਵਿੱਚ ਮੀਟਿੰਗ ਹੋ ਰਹੀ ਹੈ, ਉਹਦਾ ਵਿਰੋਧ ਕਰਨ ਵਾਸਤੇ ਸਮੁੱਚੇ ਭਾਰਤ ਵਿੱਚ ਟਰੈਕਟਰ ਮਾਰਚ ਕੀਤਾ ਹੈ, ਕਿਉਂਕਿ ਟਰੈਕਟਰ ਇੱਕ ਕਿਸਾਨ ਦਾ ਇੱਕ ਸਾਧਨ ਹੈ, ਜਿਸ ਨਾਲ ਅੰਨ ਪੈਦਾ ਕਰਦਾ ਹੈ। ਉਹਨਾਂ ਨੂੰ ਦਰਸਾਉਣ ਵਾਸਤੇ ਵੀ ਤੁਸੀਂ ਕਾਰਪੋਰੇਟਾਂ ਘਰਾਣਿਆਂ ਦੇ ਅੱਗੇ ਲੱਗ ਕੇ, ਉਹਨਾਂ ਦੇ ਥੱਲੇ ਲੱਗ ਕੇ ਛੋਟੇ ਜ਼ਿਮੀਂਦਾਰ ਨੂੰ 2-2, 2.5-2.5 ਏਕੜ ਵਾਲੇ ਨੂੰ ਨਾ ਮਾਰੋ, ਕਿਉਂਕਿ ਸਾਡਾ ਜੇ ਅਸੀਂ ਆਪਦਾ ਭਾਰਤ ਦਾ ਕੰਪੇਅਰ ਕਰਦੇ ਹਾਂ, ਭਾਰਤ 'ਚ ਜਾਂ ਪੰਜਾਬ 'ਚ 2-2.5 ਏਕੜ ਦਾ ਮਾਲਕ ਕਿਸਾਨ ਹੈ, ਤੇ ਇਹਦੇ ਮੁਕਾਬਲੇ ਜੇ ਅਸੀਂ ਅਮਰੀਕਾ 'ਚ ਵੇਖਦੇ ਹਾਂ, ਉਹ 400 ਤੋਂ ਲੈ ਕੇ 1000 ਏਕੜ ਤੱਕ ਦਾ ਫਾਰਮਰ ਹੈ। ਉਹਦੇ ਵਾਸਤੇ ਸਬਸਿਡੀ ਕਿੰਨੀ ਮਿਲਦੀ ਹੈ? $85,000 ਪਰ ਈਅਰ। ਤੇ ਜਿਹੜੇ ਪੰਜਾਬ ਦਾ ਕਿਸਾਨ ਹੈ ਜਾਂ ਭਾਰਤ ਦਾ ਹੈ, ਉਹਨੂੰ ਮਿਲਦੀ ਹੈ $58। ਇਹ ਕਿੰਨਾ ਫਰਕ ਹੈ? ਇਸ ਕਰਕੇ ਜਿਹੜਾ ਵਿਕਾਸਸ਼ੀਲ ਅਤੇ ਵਿਕਾਸ ਕਰ ਰਹੇ, ਉਹਨਾਂ ਦੇਸ਼ਾਂ ਦਾ ਫਰਕ ਹੈ। ਅਸੀਂ ਇਹ ਸਿੰਬਲ ਤੌਰ ਤੇ ਕਿ ਭਾਰਤ ਨੂੰ ਵਿਸ਼ਵ ਵਪਾਰ ਤੋਂ ਬਾਹਰ ਹੋਣਾ ਚਾਹੀਦਾ ਤੇ ਭਾਰਤ ਦੇ ਕਿਸਾਨਾਂ ਦੇ ਨਾਲ ਹੋਣਾ ਚਾਹੀਦਾ, ਇਸ ਕਰਕੇ ਸਾਡਾ ਅਸੀਂ ਕਿਸਾਨ ਭਵਨ ਫਾਜ਼ਿਲਕਾ ਮਾਰਕੀਟ ਕਮੇਟੀ ਤੋਂ ਚੱਲ ਕੇ ਸਮੁੱਚੇ ਕਿਸਾਨ ਇੱਥੇ ਇੱਕ ਸਿੰਬੋਲਿਕ ਤੌਰ ਤੇ ਆ ਕੇ ਟਰੈਕਟਰ ਠੱਲ ਕੇ ਦੇਣਾ ਹੈ ਤੇ ਸਿਰਫ ਇੱਕ ਭਾਰਤ ਸਰਕਾਰ ਨੂੰ ਜਗਾਉਣ ਵਾਸਤੇ ਆ। ਜੇ ਟਰੈਕਟਰ ਲਿਆਉਣੇ ਹੁੰਦੇ ਤਾਂ ਹਜ਼ਾਰਾਂ ਹੀ ਲਿਆ ਸਕਦੇ ਸੀ, ਪਰ ਅਸੀਂ ਇੱਕ ਉਹਨੂੰ ਇੱਕ ਨਕਸ਼ਾ ਦੱਸਿਆ ਵੀ ਆਹ ਮੰਗ ਆ ਸਾਡੀ, ਆਹ ਗੱਲ। ਉਹ ਅਸੀਂ ਬੜਾ ਮੰਦਭਾਗਾ ਕਹਿੰਦੇ ਹਾਂ, ਬਹੁਤ ਮਾੜਾ ਹੈ। ਅਸੀਂ ਕੁਝ ਮੰਗਾਂ ਕਿਸਾਨ ਨੇ ਕਿਸਾਨਾਂ ਦੀਆਂ ਮੰਗ ਲਈਆਂ ਸੀ। ਸੰਜੇ ਅਗਰਵਾਲ ਨੇ ਵਿਸ਼ਵਾਸ ਦਿਵਾਇਆ ਸੀ ਵੀ ਅਸੀਂ ਟਾਈਮ ਦਿਓ, ਅਸੀਂ ਟਾਈਮ ਦੇ ਵਿੱਚ ਇਹ ਪੂਰੀਆਂ ਕਰਾਂਗੇ। ਲਖੀਮਪੁਰ ਖੀਰੀ ਦੇ ਕਤਲ ਹੈ ਜਿਹੜੇ ਕਾਤਲ, ਉਹਨਾਂ ਤੇ ਮੁਕੱਦਮੇ ਚਲਾਉਣੇ, ਜਿਹੜਾ ਹਜ਼ਾਰਾਂ ਕਿਸਾਨਾਂ ਤੇ FIR lodge ਕੀਤੀ ਉਹ ਮਾਫ ਕਰਨਾ, ਉਹ ਰੱਦ ਕਰਨੀ ਆ। ਜਿਹੜਾ ਟੋਨੀ ਮਿਸ਼ਰਾ ਵਰਗਿਆਂ ਤੇ ਜਿਹੜੇ ਕੇਂਦਰ ਦੇ ਵਿੱਚ ਬੈਠੇ ਆ, ਜਿਨ੍ਹਾਂ ਨੇ ਕਾਤਲ ਕੀਤਾ ਸਾਡੇ ਪੱਤਰਕਾਰ ਤੇ ਕਿਸਾਨ ਭਰਾ ਲਖੀਮਪੁਰ ਖੀਰੀ, ਉਹਨਾਂ ਤੇ ਪਰਚੇ ਦਰਜ ਕਰਨ ਵਾਸਤੇ, ਜਿਹੜੇ ਕਿਸਾਨ ਸ਼ਹੀਦ ਹੋ ਗਏ ਆ ਸੀਗੇ ਉਹਨਾਂ ਨੂੰ ਮਾਇਕ ਸਹਾਇਤਾ ਦੇ ਵਾਸਤੇ ਤੇ ਸਰਕਾਰੀ ਨੌਕਰੀਆਂ ਦੇਣ ਵਾਸਤੇ ਤੇ ਸਮੁੱਚੇ ਕਰਜ਼ੇ ਤੇ ਲਕੀਰ ਫੇਰਨ ਵਾਸਤੇ ਇਹ ਸਮਝੌਤਾ ਉਹ ਲਾਗੂ ਨਹੀਂ ਕੀਤਾ, ਤਾਂ ਕਰਕੇ ਸਾਰਾ ਹੋਇਆ। ਉਹ ਤਾਂ ਜੀ ਬਹੁਤ ਮੰਦਭਾਗਾ ਬੇਹੱਦ। ਇਹ ਤਾਂ ਯੁਗਾਂਡਾ ਦੇ ਵਿੱਚ ਈਦੀ ਅਮੀਨ ਨੇ ਨਹੀਂ ਹੋਇਆ ਸੀ, ਜਿਹੜਾ ਦੁਨੀਆ ਦਾ ਕੱਟੜ ਵਿਰੋਧੀ ਆ, ਜਿਹੜਾ ਬੰਦਿਆਂ ਦਾ ਮਾਸ ਖਾਂਦਾ ਸੀ ਈਦੀ ਯੁਗਾਂਡਾ ਦੇ ਵਿੱਚ, ਉਹਨੇ ਵੀ ਇੰਨਾ ਤਸ਼ੱਦਦ ਨਹੀਂ ਕੀਤਾ ਨਾ। ਬੰਦੇ ਨੂੰ ਢਾਹ ਕੇ ਬੋਰੀ ਵਿੱਚ ਪਾ ਕੇ 300 180 ਡਿਗਰੀ ਤੇ ਲੱਤਾਂ ਕਰ ਦੇਣੀਆਂ, ਹੱਡ ਪੈਰ ਤੋੜ ਦੇਣੇ, ਜਬਾੜੇ ਤੋੜ ਦੇਣੇ, ਇਹ ਆਪਾਂ ਕਦੇ ਸੋਚਿਆ ਹੀ ਨਹੀਂ। ਅਸੀਂ ਤਾਂ ਵੇਖੋ ਦੇਸ਼ ਦੇ ਵਿੱਚ ਰਹਿੰਦੇ ਆ, ਸਾਡੀ ਹਮਦਰਦੀ ਆ। ਅਸੀਂ ਜੇ ਕੁਕੜੀ ਦਾ ਮੀਟ ਬਣਾਉਣੇ ਉਹਨੂੰ ਤੰਗ ਨਹੀਂ ਕਰਦੇ, ਮਨੁੱਖੀ ਅਧਿਕਾਰ ਦੀ ਉਲੰਘਣਾ ਨਹੀਂ ਕਰਦੇ, ਪਰ ਦੁੱਖ ਹੈ ਵੀ ਇੱਕ ਪਸ਼ੂਆਂ ਤੋਂ ਵੀ ਘਿਨਾਉਣੀ ਹਰਕਤ ਹੈ ਪੰਜਾਬ ਦੇ ਮੁੰਡੇ ਨਾਲ ਕੀਤੀ ਗਈ। ਤੇ ਅਸੀਂ ਧੰਨਵਾਦੀ ਹਾਂ ਹਰਿਆਣਾ ਦੇ ਛੋਟੇ ਵੀਰਾਂ ਦੇ, ਜਿਹੜੇ ਉਹਨਾਂ ਨੇ ਪਿੱਛੇ ਵੀ ਸਾਡੇ ਵਾਸਤੇ ਲੰਗਰ ਪਾਣੀ ਲਿਆਂਦਾ ਤੇ ਹੁਣ ਵੀ ਸਾਡੇ ਹਾਂ ਦਾ ਨਾਂ ਰੁਕਿਆ, ਸਾਡੇ ਬਰੋਬਰ ਖੜੋਤੇ ਆ।
ਇਸ ਤਰ੍ਹਾਂ ਦਾ ਪ੍ਰਦਰਸ਼ਨ ਅੱਗੇ ਵੀ ਚੱਲਦਾ ਰਹੇਗਾ?
ਹਾਂਜੀ, ਚੱਲਦਾ ਰਹੂਗਾ। 14 ਮਾਰਚ ਨੂੰ ਅਸੀਂ ਦਿੱਲੀ ਜਾਣਾ, ਤਕਰੀਬਨ 1 ਲੱਖ ਕਿਸਾਨ ਜਾਊਗਾ ਰਾਮਲੀਲਾ ਗਰਾਊਂਡ ਦੇ ਵਿੱਚ ਮੋਦੀ ਨੂੰ ਸੁੱਤੇ ਪਏ ਜਗਾਉਣ ਵਾਸਤੇ। ਨਹੀਂ ਜੀ, ਉਹ ਸਿੱਟਾ ਨਹੀਂ ਨਿਕਲਿਆ, ਇਹ ਅਡਾਨੀ ਅੰਬਾਨੀਆਂ ਦੇ ਥੱਲੇ ਲੱਗੇ ਆ, ਕਿਸਾਨੀ ਦੀ ਗੱਲ ਹੀ ਨਹੀਂ ਕਰਦੇ।
ਅੱਜ 26 ਜਨਵਰੀ ਨੂੰ ਸੰਯੁਕਤ ਕਿਸਾਨ ਮੋਰਚੇ ਦੇ ਕੇਂਦਰ ਸਰਕਾਰ ਖਿਲਾਫ ਰੋਸ ਵਜੋਂ ਦੇਸ਼ ਭਰ ਵਿੱਚ ਹਾਈਵੇ ਤੇ ਟਰੈਕਟਰ ਮਾਰਚ ਕਰਨ ਦਾ ਐਲਾਨ ਕੀਤਾ ਗਿਆ ਤੇ ਇਸ ਦੇ ਤਹਿਤ ਅੰਮ੍ਰਿਤਸਰ ਪਠਾਨਕੋਟ ਹਾਈਵੇ ਤੇ bhartikisanunion ਉਗਰਾਹਾਂ ਤੇ ਹੋਰਨਾਂ ਕਿਸਾਨ ਜਥੇਬੰਦੀਆਂ ਵੱਲੋਂ ਟਰੈਕਟਰ ਮਾਰਚ ਕੀਤਾ ਗਿਆ ਅਤੇ ਹਾਈਵੇ ਤੇ ਇੱਕ ਲਾਈਨ ਤੇ ਟਰੈਕਟਰ ਖੜੇ ਕਰ ਚੱਕਾ ਜਾਮ ਕੀਤਾ ਗਿਆ।
ਰਾਜਗੁਰਿੰਦਰ ਸਿੰਘ ਘੁਮਾਣ। ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇਹ ਜਿਹੜਾ ਇੱਕ ਟਰੈਕਟਰ ਹਾਈਵੇ, ਜਿਹੜੇ ਵੱਡੇ ਹਾਈਵੇ ਦਿੱਲੀ ਨੂੰ ਜਾ ਰਹੇ ਨੇ, ਉਹਦੇ ਉੱਪਰ ਦਿੱਲੀ ਵੱਲ ਨੂੰ ਮੂੰਹ ਕਰਕੇ ਲੰਮੀਆਂ ਲਾਈਨਾਂ ਟਰੈਕਟਰ ਦੀਆਂ ਲੰਮੀਆਂ ਕਤਾਰਾਂ, ਮੈਨੂੰ ਲੱਗਦਾ ਸਾਰਾ ਹਾਈਵੇ ਹੀ ਭਰ ਜਾਣਾ। ਤੁਸੀਂ ਦੇਖ ਲਓ ਆ ਥੋੜੇ ਚਿਰ ਦੇ ਵਿੱਚ ਹੀ ਆ ਕਿੰਨੀ ਦੂਰ ਤੱਕ ਚਲਾ ਗਿਆ ਵਾ ਹਾਈਵੇ। ਤੇ ਇਹ ਇਸ ਕਰਕੇ ਆ ਕਿ ਆਪਾਂ ਸੈਂਟਰ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਇਹਨਾਂ ਟਰੈਕਟਰਾਂ ਦੇ ਮਗਰ ਟਰਾਲੀਆਂ ਪੈ ਕੇ ਇਹਨਾਂ ਨੂੰ ਸੈਲਫ ਵੱਜ ਕੇ ਤੁਹਾਡੇ ਵੱਲ ਆਉਂਦਿਆਂ ਟਾਈਮ ਨਹੀਂ ਲੱਗਣਾ। ਮੋਦੀ ਸਾਹਿਬ ਨੂੰ ਇਹ ਕਹਿ ਰਹੇ ਹਾਂ ਕਿ ਤੁਸੀਂ ਇਹ ਜਿੱਦ ਛੱਡ ਦਿਓ ਕਿ ਅਸੀਂ ਉੱਥੇ ਬਾਰਡਰ ਬਣਾ ਕੇ ਆਪਣੇ ਲੋਕਾਂ ਨੂੰ ਆਪਣੇ ਪੰਜਾਬ 'ਚ ਨਹੀਂ ਘੁੰਮਣ ਦੇਣਾ। ਜਿਹੜਾ ਕੋਈ ਪੰਜਾਬ ਦੇ ਵਿੱਚ ਸਾਡੀ ਮਰਜ਼ੀ ਤੋਂ ਬਗੈਰ ਪੈਰ ਇੱਧਰ ਰੱਖੂਗਾ ਜਾਂ ਇੱਧਰ, ਉਹਨੂੰ ਗੋਲੀ ਮਾਰਾਂਗੇ। ਇਹ ਗੱਲ ਉਹ ਛੱਡ ਦੇਣ ਔਰ ਉਹਨਾਂ ਦੀਆਂ ਗੱਲਾਂ ਸੁਣਨ। ਗੱਲਾਂ ਮੰਨਣੀਆਂ ਤੇ ਅੱਗੇ ਦੀ ਗੱਲ ਆ, ਸੁਣਨ ਤੇ ਸਹੀ ਉਹਨਾਂ ਦੀ, ਕਿਉਂਕਿ ਉਹ ਸ਼ਾਂਤਮਈ ਤਰੀਕੇ ਨਾਲ ਜਾ ਰਹੇ ਨੇ। ਉਹਨਾਂ ਕੋਲ ਜੇ ਕੋਈ ਹਥਿਆਰ ਜਾਂ ਕੋਈ ਚੀਜ਼ ਹੈਗੀ ਤੇ ਫਿਰ ਆਪਾਂ ਕਹਿ ਸਕਦੇ ਹਾਂ ਵੀ ਇਹ ਗਲਤ ਅਨਸਰ ਆ ਰਹੇ ਨੇ। ਜਦੋਂ ਉਹਨਾਂ ਕੋਲ ਕੁਝ ਵੀ ਨਹੀਂ ਹੈ, ਐਡੇ ਸ਼ਾਂਤਮਈ ਤਰੀਕੇ ਨਾਲ ਉਹ ਬੈਠੇ ਨੇ ਉੱਥੇ, ਉਹ ਜਾਪ ਕਰ ਰਹੇ ਨੇ, ਪਾਠ ਕਰ ਰਹੇ ਨੇ, ਫਿਰ ਉਹਨਾਂ ਤੇ ਗੋਲੀਆਂ ਕਿਉਂ ਚਲਾਈਆਂ ਜਾ ਰਹੀਆਂ ਨੇ? ਜੇ ਇਹ ਅੱਜ ਇੱਥੇ ਦਾ ਮਾਰਚ ਜਿਹੜਾ ਇਹ ਆਪਾਂ ਨੇ ਇਹ ਜਿਹੜੇ ਵੱਡੇ ਲੀਡਰ ਨੇ ਬੀਜੇਪੀ ਦੇ ਅਸ਼ਵਨੀ ਸੇਖੜੀ ਜੀ, ਉਹਨਾਂ ਦੇ ਘਰ ਆਪਣਾ ਕਾਲਜ ਦੇ ਸਾਹਮਣੇ ਔਰ ਉਹਨਾਂ ਦੇ ਪੰਪ ਦੇ ਸਾਹਮਣੇ ਇਹ ਕਤਾਰ ਲਾਈ ਹੈ ਕਿ ਉਹਨਾਂ ਨੂੰ ਵੀ ਪਤਾ ਲੱਗ ਜੇ ਕਿ ਜਿਹੜੇ ਕਿਸਾਨ ਇਹਨਾਂ ਦੇ ਪੰਪ ਤੋਂ ਤੇਲ ਪਾਉਂਦੇ ਨੇ, ਜਿਨ੍ਹਾਂ ਦੇ ਬੱਚੇ ਇੱਥੇ ਪੜ੍ਹਦੇ ਨੇ, ਜੇ ਉਹਨਾਂ ਨੂੰ ਗੋਲੀਆਂ ਮਾਰਨ ਵਾਲਿਆਂ ਦੇ ਖਿਲਾਫ ਅਸੀਂ ਆਵਾਜ਼ ਨਹੀਂ ਚੁੱਕਾਂਗੇ ਤੇ ਫਿਰ ਅਸੀਂ ਖਤਮ ਹੋ ਜਾਂਗੇ। ਪੋਲੀਟੀਕਲੀ ਤੇ ਖਤਮ ਹੋਏ ਹੀ ਪਏ ਆ, ਪੋਲੀਟੀਕਲੀ ਤੇ ਹੁਣ ਜੋ ਮਰਜ਼ੀ ਕਰ ਲੈਣੇ ਖਤਮ ਹੈ, ਆਰਥਿਕ ਤੌਰ ਤੇ ਵੀ ਖਤਮ ਹੋ ਜਾਣਗੇ ਔਰ ਦੇਸ਼ 'ਚ ਰਹਿਣ ਜੋਗੇ ਵੀ ਨਹੀਂ ਰਹਿਣਗੇ, ਇਹਨਾਂ ਨੂੰ ਦੇਸ਼ 'ਚੋਂ ਬਾਹਰ ਭੱਜਣਾ ਪਏਗਾ।
ਸਿੰਘ ਜੀ। ਵੇਖੋ ਜੀ, ਜਿਹੋ ਜਿਹੇ ਹਾਲਾਤ ਬਣਦੇ ਆ ਜੀ, ਵੇਖੋ ਜੀ, ਹਰ ਇੱਕ ਨੂੰ ਘਰੋਂ ਬਾਹਰ ਨਿਕਲਣਾ ਹੀ ਪੈਣਾ। ਭਾਵੇਂ ਜਦੋਂ ਸਾਡੇ ਆ, ਮਤਲਬ ਵੀ ਜਿਵੇਂ ਇਦਾਂ ਹੁਣ ਅਸੀਂ ਨਿਕਲੇ ਆ, ਸਾਡਾ ਹੁਣ ਬੇਟਾ ਵਾ, ਹੁਣ ਬੇਟੇ ਨੇ ਮੈਨੂੰ ਆਖਿਆ, ਪਾਪਾ ਦਸਤਾਰ ਸਜਾ ਕੇ ਟਰੈਕਟਰ ਤੇ ਫੇਰ ਜਾਣਾ। ਵੇਖੋ ਤੁਹਾਡੇ ਸਾਹਮਣੇ ਦਸਤਾਰ ਸਜਾਈ ਹੋਈ ਹੈ। ਉਹਨਾਂ ਨੇ ਆਖਿਆ ਹੁਣ ਆਉਣ ਵਾਲੀ ਪੀੜ੍ਹੀ ਵੇਖੋ ਤੁਸੀਂ ਆਪ ਜਿਹੜੀ ਮਤਲਬ ਵੀ ਡੇ ਕਹਿਣ ਤੇ ਕਿਉਂ ਨਾ ਅਸੀਂ ਅੱਗੇ ਹੋਰ ਸਾਨੂੰ ਜੋਸ਼ ਵੱਧਦਾ।
ਬਿਲਕੁਲ ਬਿਲਕੁਲ, ਉਹਦੇ ਤੇ ਅਸਰ ਪਾਉਣ ਲਈ ਤੇ ਸਭ ਕੁਝ ਕੀਤਾ ਜਾ ਰਿਹਾ। ਇਹ ਆਪਾਂ ਦੱਸ ਰਹੇ ਹਾਂ ਕਿ ਜਿਵੇਂ ਫੌਜਾਂ ਤਿਆਰੀ ਕਰਦੀਆਂ ਨੇ, ਉਸੇ ਤਰ੍ਹਾਂ ਹੀ ਕਿਸਾਨ ਜਿਹੜੇ ਨੇ ਆਪਣੀ ਪੂਰੀ ਰੁਝੇਵੇਂ ਨਾਲ ਛੱਡ ਕੇ ਤਿਆਰੀ ਕਰ ਰਹੇ ਨੇ। ਕਿਸਾਨਾਂ ਲਈ ਘਰੋਂ ਪੁੱਤ ਛੱਡਣੇ, ਘਰ ਵਾਲੀਆਂ ਛੱਡਣੀਆਂ, ਬੱਚੇ ਛੱਡਣੇ, ਜਾਂ ਆਪਾਂ ਕਹਿ ਦਈਏ ਖੇਤੀਬਾੜੀ ਸਾਰੀ ਛੱਡ ਕੇ ਆਪਾਂ ਸੜਕ ਤੇ ਆ, ਤੇ ਜੇ ਸੜਕ ਤੇ ਆ, ਲਾਪਰਵਾਹੀ ਤੇ ਇਹਨੂੰ ਕਹਿ ਨਹੀਂ ਸਕਦੇ। ਇਹ ਜਿਹੜੀ ਸੜਕ ਤੇ ਆਉਣਾ ਸਾਡਾ ਇੱਕ ਸ਼ੌਕ ਨਹੀਂ, ਇਹ ਸਾਡਾ ਹੱਕ ਹੈ। ਡੈਮੋਕ੍ਰੇਸੀ 'ਚ ਰਹਿੰਦੇ ਆ, ਡੈਮੋਕ੍ਰੇਸੀ ਦੇ ਵਿੱਚ ਹੁੰਦਾ ਕਿ ਜਿੱਥੇ ਮਰਜ਼ੀ ਅਸੀਂ ਆ ਸਕਦੇ ਆ, ਜਾ ਸਕਦੇ ਆ, ਪਰ ਇਹ ਬੈਨ ਕਿਉਂ? ਇਹ ਤੇ ਪਾਕਿਸਤਾਨ ਨੂੰ ਵੀ ਮਾੜਾ, ਪਾਕਿਸਤਾਨ 'ਚ ਇੱਕ ਤਾਰਾਂ ਲੱਗੀਆਂ ਨੇ, ਇੱਥੇ ਇਹਨਾਂ ਨੇ ਪਤਾ ਹੀ ਨਹੀਂ ਕਿੰਨੀਆਂ ਕੁ ਤਾਰਾਂ ਲਾਤੀਆਂ ਇੱਕ ਪੰਜਾਬ ਨੂੰ ਰੋਕਣ ਵਾਸਤੇ।
ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਵੱਲੋਂ ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ ਹੈ। ਜਿੱਥੇ ਇੱਕ ਪਾਸੇ ਕਿਸਾਨ shambhuborder ਤੇ ਪ੍ਰਦਰਸ਼ਨ ਕਰ ਰਹੇ ਹਨ, ਉੱਥੇ ਪੰਜਾਬ ਭਰ ਵਿੱਚ ਵੀ ਕਿਸਾਨਾਂ ਦੇ ਸੰਘਰਸ਼ ਨੂੰ ਹੁਲਾਰਾ ਮਿਲਦਾ ਹੋਇਆ ਦਿਸ ਰਿਹਾ ਹੈ ਅਤੇ ਅਜਿਹਾ ਹੀ ਕੁਝ ਪਠਾਨਕੋਟ ਵਿੱਚ ਵੀ ਵੇਖਣ ਨੂੰ ਮਿਲਿਆ, ਜਿੱਥੇ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਕਰ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਸੰਬੰਧੀ ਬੋਲਦੇ ਹੋਏ ਕਿਸਾਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਸਾਡੀਆਂ ਮੰਨੀਆਂ ਹੋਈਆਂ ਹੱਕੀ ਮੰਗਾਂ ਨੂੰ ਪ੍ਰਵਾਨਗੀ ਨਹੀਂ ਦਿੱਤੀ ਜਾ ਰਹੀ, ਜਿਸ ਵਜ੍ਹਾ ਨਾਲ ਉਹ ਸੜਕਾਂ ਤੇ ਉਤਰਨ ਨੂੰ ਮਜਬੂਰ ਹਨ।
ਦੇਖੋ, ਮੈਂ ਪ੍ਰੇਮ ਸਿੰਘ, ਮੈਂ ਆਲ ਇੰਡੀਆ ਕਿਸਾਨ ਸਭਾ ਜ਼ਿਲ੍ਹਾ ਪਠਾਨਕੋਟ ਦਾ ਪ੍ਰਧਾਨ ਆ। ਅੱਜ ਦਾ ਜਿਹੜਾ ਟਰੈਕਟਰ ਮਾਰਚ ਹੈ, ਇਹ WTO ਦੀਆਂ ਗੰਦੀਆਂ ਪਾਲਿਸੀਆਂ ਦੇ ਖਿਲਾਫ ਹੈ, ਕਿਉਂਕਿ ਜੇ ਇਹਦੀਆਂ ਪਾਲਿਸੀਆਂ ਲਾਗੂ ਹੋ ਜਾਂਦੀਆਂ ਨੇ ਤੇ ਜਿਹੜਾ MSP ਨਹੀਂ ਮਿਲੇਗਾ, ਜਿਹੜੇ ਕਿਸਾਨ ਹੈ ਇਹ ਬਰਬਾਦ ਹੋ ਜਾਣਗੇ। ਇਹਦੇ ਨਾਲ ਨਾਲ ਜਿਹੜੇ ਛੋਟੇ ਦੇਸ਼ ਨੇ, ਜਿਹਨਾਂ ਕੋਲ ਆਮਦਨ ਦੇ ਕੋਈ ਸਾਧਨ ਨਹੀਂ ਜਾਂ ਮਾਲ ਢੋਆ ਢੁਆਈ ਦੇ ਕੋਈ ਸਾਧਨ ਨਹੀਂ, ਉਹ ਵੀ ਬਰਬਾਦ ਹੋ ਜਾਣਗੇ। ਸੋ ਅਸੀਂ ਇੰਡੀਆ ਨੂੰ ਇਹੋ ਅਪੀਲ ਕਰਨਾ ਚਾਹੁੰਦੇ ਆ ਵੀ ਇਹ WTO ਦੀਆਂ ਪਾਲਿਸੀਆਂ ਚੋਂ ਬਾਹਰ ਆਣ ਕੇ ਤੇ ਕਿਸਾਨਾਂ ਦੇ ਹਿੱਤ ਵਿੱਚ ਹੀ ਪਾਲਿਸੀਆਂ ਬਣਾਈਆਂ ਜਾਣ। ਉਹਦੇ ਨਾਲ ਨਾਲ ਜਿਹੜਾ ਸੰਘਰਸ਼ ਚੱਲ ਰਿਹਾ MSP ਤੇ ਜਾਂ ਸਰਕਾਰ ਦੇ ਜਿਹੜੇ ਕਿਸਾਨਾਂ ਦੇ ਕਰਜ਼ੇ ਨੇ ਉਹਨਾਂ ਦੇ ਸੰਬੰਧ ਦੇ ਸਵਾਮੀਨਾਥਨ ਰਿਪੋਰਟ ਦੀ ਜਿਹੜੀ ਰਿਪੋਰਟ ਹੈ ਉਹਦੇ ਸੰਬੰਧ ਵਿੱਚ, ਸੋ ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਇੱਕ ਵਾਰੀ ਜਿਹੜਾ ਆਪਣੇ ਜਿਹੜੇ ਪਿਛਲੇ ਵਾਅਦੇ ਤੁਸੀਂ ਪੂਰੇ ਕੀਤੇ ਸੀ ਉਹ ਲਾਗੂ ਕੀਤੇ ਜਾਣ, MSP ਨੂੰ ਕਾਨੂੰਨੀ ਗਰੰਟੀ ਦਿੱਤੀ ਜਾਵੇ, ਕਿਸਾਨਾਂ ਮਜ਼ਦੂਰਾਂ ਦੇ ਜਿੰਨੇ ਵੀ ਕਰਜ਼ੇ ਨੇ ਉਹ ਸਾਰੇ ਮਾਫ ਕੀਤੇ ਜਾਣ ਤੇ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਜਿਹੜੀ ਉਹ ਲਾਗੂ ਕੀਤੀ ਜਾਵੇ। ਉਹਦੇ ਨਾਲ ਨਾਲ ਜਿਹੜੇ ਸਰਕਾਰ ਨੇ ਹੋਰ ਵਾਅਦੇ ਕੀਤੇ ਨੇ, ਜਿੱਦਾਂ ਮਜ਼ਦੂਰਾਂ ਨਾਲ ਨੇ, ਜਿੱਦਾਂ 44 ਜਿਹੜੇ ਕਾਨੂੰਨ ਆ ਉਹ ਰੱਦ ਕਰ ਦਿੱਤੇ, ਉਹਨਾਂ ਨੂੰ ਬਹਾਲ ਕੀਤਾ ਜਾਵੇ ਤੇ ਮੁਲਾਜ਼ਮਾਂ ਦੀ ਜਿਹੜੀ ਪੁਰਾਣੀ ਪੈਨਸ਼ਨ ਹੈ ਉਹ ਵੀ ਬਹਾਲ ਕੀਤੀ ਜਾਵੇ, ਉਹਨਾਂ ਦੀ ਰੈਗੂਲਰ ਭਰਤੀਆਂ ਕੀਤੀਆਂ ਜਾਣ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ। ਜੇ ਸਰਕਾਰ ਫੇਰ ਵੀ ਇਥੋਂ ਟਸ ਤੋਂ ਮਸ ਨਹੀਂ ਹੋਈ ਤੇ ਸੰਯੁਕਤ ਕਿਸਾਨ ਮੋਰਚੇ ਦੇ ਜਿਹੜੇ ਵੀ ਫੈਸਲੇ ਹੋਣਗੇ ਉਹਨਾਂ ਨੂੰ ਇਨਮੇ ਲਾਗੂ ਕਰਕੇ ਤੇ ਸਰਕਾਰ ਦਾ ਘਿਰਾਓ ਕਰਕੇ ਆਉਣ ਵਾਲੇ ਜਿਹੜੇ MP ਦੇ ਇਲੈਕਸ਼ਨ ਹੈ ਉਹਦਾ ਵਿੱਚ ਵਿਰੋਧ ਕਰਾਂਗੇ। ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਅੱਜ ਚੇਤਾਵਨੀ ਰੈਲੀ ਹੈ ਜੀ। ਅੱਜ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਆਈ ਸੀ, ਉਹਦੇ ਸਬੰਧ ਵਿੱਚ ਪੂਰੇ ਭਾਰਤ ਨੂੰ ਜਿਹੜਾ ਵਾ ਅੱਜ ਟਰੈਕਟਰ ਮਾਰਚ ਕਰਕੇ ਇੱਕ ਸਿਰਫ ਚੇਤਾਵਨੀ ਰੈਲੀ ਪਹਿਲੇ ਦਿਨ ਕੀਤੀ ਗਈ ਹੈ ਸ਼ੁਰੂ, ਕਿ ਜੇ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ, ਦਿੱਲੀ ਦਾ ਰਸਤਾ ਨਾ ਖੋਲ੍ਹਿਆ, ਤਾਂ ਅਸੀਂ ਵੀ ਪੂਰੇ ਪੰਜਾਬ ਨੂੰ, ਪੂਰੇ ਭਾਰਤ ਨੂੰ ਜਾਮ ਕਰ ਦਿਆਂਗੇ। ਇੱਧਰ ਜੰਮੂ ਦਾ ਰਸਤਾ ਵੀ ਬੰਦ ਕੀਤਾ ਜਾਊਗਾ, ਹਿਮਾਚਲ ਦਾ ਵੀ ਬੰਦ ਕੀਤਾ ਜਾਊਗਾ, ਹਰ ਥਾਂ ਦੇ ਉੱਤੇ ਜਾਮ ਲੱਗ ਜਾਣਗੇ। ਸਰਕਾਰ ਨੂੰ ਇਹਨਾਂ ਗੱਲਾਂ ਬਾਰੇ ਸੋਚਣਾ ਚਾਹੀਦਾ ਵਾ। ਸਰਕਾਰ ਨੇ ਕਿਸਾਨਾਂ ਨੂੰ ਬਰਬਾਦੀ ਦੇ ਰਸਤੇ ਤੇ ਲਿਆ ਕੇ ਖੜੇ ਕਰ ਦਿੱਤਾ ਵਾ ਔਰ ਇਹ ਬਰਬਾਦੀ ਤੋਂ ਬਚਾਉਣ ਲਈ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਔਰ ਪੀਸਫੁਲੀ ਕਰ ਰਹੇ ਹਾਂ, ਪਰ ਸਰਕਾਰ ਇਸ ਪੀਸਫੁਲੀ ਪ੍ਰੋਟੈਸਟ ਨੂੰ ਵੀ ਖਰਾਬ ਕਰਨਾ ਚਾਹੁੰਦੀ ਆ। ਬਿਲਕੁਲ ਸਰਕਾਰ ਜਿਹੜੀ ਅੰਨੀ ਬੋਲੀ ਹੋ ਚੁੱਕੀ ਆ, ਉਹਨਾਂ ਦੇ ਕੰਨਾਂ ਦੇ ਪਰਦੇ ਖੋਲ੍ਹਣ ਵਾਸਤੇ ਇਹ ਜਿਹੜਾ ਟਰੈਕਟਰ ਮਾਰਚ ਅੱਜ ਜਿਹੜਾ ਉਹ ਰੱਖਿਆ ਗਿਆ ਵਾ, ਤਾਂ ਕਿ ਸਰਕਾਰ ਜਿਹੜੀ ਸੁੱਤੀ ਆ, ਸੁੱਤੀ ਸਰਕਾਰ ਜਾਗੇ ਔਰ ਕਿਸਾਨਾਂ ਨੂੰ ਉਹਨਾਂ ਦੇ ਹੱਕ ਦੇਵੇ ਔਰ ਜਿਹੜੀ ਆਮ ਜਨਤਾ ਵਾ ਉਹਨੂੰ ਰਾਹਤ ਮਿਲੇ। ਜੇ ਕਿਸਾਨ ਬਰਬਾਦ ਹੋ ਗਿਆ ਤਾਂ ਸਾਰਾ ਮੁਲਕ ਬਰਬਾਦ ਹੋ ਜਾਏਗਾ, ਲੋਕ ਗਰੀਬੀ ਦੀ ਰੇਖਾ ਤੋਂ ਹੇਠਾਂ ਚਲੇ ਜਾਣਗੇ। ਇਹ ਬਹੁਤ ਹੀ ਘਾਤਕ ਆ। ਇਹ ਅਸੀਂ ਤੁਹਾਨੂੰ ਮੀਡੀਆ ਰਾਹੀਂ ਵੀ ਅਪੀਲ ਕਰਦੇ ਹਾਂ ਕਿ ਸਾਰੇ ਵੀਰ ਸਾਡਾ ਸਾਥ ਦੇਣ ਇਸ ਗੱਲ ਦੇ ਵਿੱਚ ਔਰ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਵਾ ਉਹਨੂੰ ਮਨਵਾਉਣ ਵਿੱਚ ਸਾਰੇ ਵੀਰ ਆਪਾਂ ਰਲ ਮਿਲ ਕੇ ਇੱਕ ਹੰਭਲਾ ਮਾਰੀਏ ਔਰ ਸੁੱਤੀ ਸਰਕਾਰ ਨੂੰ ਜਗਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਕਿਸਾਨਾਂ ਦੇ ਵੱਲੋਂ ਟਰੈਕਟਰ ਮਾਰਚ ਕੀਤਾ ਗਿਆ ਤੇ ਇਸ ਮੌਕੇ ਕਿਸਾਨਾਂ ਵੱਲੋਂ ਸ਼੍ਰੀ ਮੁਕਤਸਰ ਸਾਹਿਬ ਦੇ ਨਜ਼ਦੀਕੀ ਪਿੰਡ ਵੜਿੰਗ ਵਿੱਚ ਵੜਿੰਗ ਟੋਲ ਪਲਾਜ਼ੇ ਦੇ ਕੋਲ ਮੁਕਤਸਰ ਕੋਟਕਪੂਰਾ ਹਾਈਵੇ ਤੇ ਟਰੈਕਟਰ ਮਾਰਚ ਕੀਤਾ ਗਿਆ ਤੇ ਇਸ ਮੌਕੇ ਕਿਸਾਨਾਂ ਨੇ ਬਿਨਾਂ ਹਾਈਵੇ ਬੰਦ ਕੀਤੇ ਟਰੈਕਟਰਾਂ ਨੂੰ ਦਿੱਲੀ ਦੇ ਵੱਲ ਖੜਾ ਕਰਕੇ ਇਹ ਰੋਸ ਪ੍ਰਦਰਸ਼ਨ ਕੀਤਾ।
ਨਾਂ ਗੋਬਿੰਦ ਸਿੰਘ ਹੈ, bhartikisanunion ਰਾਜੇਵਾਲ ਦਾ ਮੈਂ ਜ਼ਿਲ੍ਹਾ ਪ੍ਰਧਾਨ ਹੈ। ਜਿਹੜਾ ਅੱਜ ਦਾ ਸਾਡਾ ਮੁੱਖ ਏਜੰਡਾ ਹੈ, ਉਹ ਪੂਰੇ ਭਾਰਤ ਨੂੰ WTO ਦੀ ਮਾਰ ਚੋਂ ਬਾਹਰ ਕੱਢਣ ਵਾਸਤੇ ਅਸੀਂ ਇੱਕ ਰੋਸ ਪ੍ਰਦਰਸ਼ਨ ਕਰਕੇ ਸਰਕਾਰ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਜਿਹੜਾ WTO ਦੇ ਵਿੱਚੋਂ ਬਾਹਰ ਆਓ। ਟਰੈਕਟਰਾਂ ਦੇ ਮੂੰਹ ਦਿੱਲੀ ਵੱਲ ਹੈ, ਜੇ ਇਹ ਘਰਾਂ ਚੋਂ ਨਿਕਲ ਕੇ ਨੈਸ਼ਨਲ ਹਾਈਵੇ ਤੇ ਆ ਸਕਦੇ ਆ, ਇਹਨਾਂ ਟਰੈਕਟਰਾਂ ਵਾਸਤੇ ਦਿੱਲੀ ਦੂਰ ਨਹੀਂ। ਇੱਕ ਜਿਹੜਾ ਹਰਿਆਣਾ ਸਰਕਾਰ ਨੇ ਕੁਝ ਚੰਨ ਘਰਾਂ ਦੀ ਰਖੈਲ ਬਣ ਕੇ ਸਾਡੇ ਕਿਸਾਨਾਂ ਤੇ ਤਸ਼ੱਦਦ ਕੀਤਾ, ਬੋਰੀਆਂ 'ਚ ਪਾ ਪਾ ਕੇ ਕੁੱਟੇ ਆ, ਲੱਤਾਂ ਬਾਹਾਂ ਤੋੜੀਆਂ, ਉਹਨਾਂ ਦਾ ਇਨਸਾਫ ਲੈਣ ਵਾਸਤੇ ਵੀ ਜਿਹੜੀ ਅੱਜ ਦੀ ਸਾਡੀ ਕਾਲ ਹੈ ਸੰਯੁਕਤ ਮੋਰਚੇ ਦੀ, ਪੂਰੇ ਹਿੰਦੁਸਤਾਨ ਦੇ ਵਿੱਚ ਹਰੇਕ GT road ਤੇ, ਨੈਸ਼ਨਲ ਹਾਈਵੇਜ਼ ਤੇ ਅਸੀਂ ਆਪਣੇ ਟਰੈਕਟਰਾਂ ਦਾ ਮੂੰਹ ਦਿੱਲੀ ਵੱਲ ਕਰਕੇ ਇਹ ਸਰਕਾਰ ਨੂੰ ਚੇਤਾਵਨੀ ਦੇਣੀ ਚਾਹੁੰਦੇ ਹਾਂ ਕਿ ਉਹ ਦਿਨ ਦੂਰ ਨਹੀਂ, ਜੇ ਇਹ ਸਾਰੇ ਦਾ ਸਾਰਾ ਕੈਡਰ ਦਿੱਲੀ ਪਹੁੰਚ ਗਿਆ ਤੇ ਤੁਹਾਡਾ ਖੜਨਾ ਮੁਸ਼ਕਲ ਹੋ ਜੂ। ਤੇ ਬਿਹਤਰ ਇਹੀ ਹੈ ਕਿ WTO ਨੂੰ ਬਾਹਰ ਆ ਕੇ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ, ਨਜਾਇਜ਼ ਪਰਚੇ ਹੈ, ਜੋ ਕੁਝ ਵੀ ਕਰਨ ਵਾਲਾ ਉਹਨੂੰ ਕਰਕੇ ਤੇ ਮੂਹਰੇ ਇਲੈਕਸ਼ਨ ਆ ਗਿਆ, ਇਹਦੀ ਨਾਨੀ ਯਾਦ ਕਰਾ ਦਿਆਂਗੇ।
ਕੀ ਕਹਿਣਾ ਚਾਹੋਗੇ ਜਿਹੜਾ ਟਰੈਕਟਰ ਮਾਰਚ ਕੀਤਾ ਜਾ ਰਿਹਾ?
ਮੇਰਾ ਨਾਮ ਜੀ ਪੂਰ ਸਿੰਘ ਵੱਟੂ, ਜ਼ਿਲ੍ਹਾ ਪ੍ਰਧਾਨ bhartikisanunion ਡਕੌਂਦਾ, ਬੂਟਾ ਬੁਰਜਗਿੱਲ। ਅਸੀਂ ਅੱਜ ਜੋ ਟਰੈਕਟਰ ਮਾਰਚ ਕੀਤੀ WTO ਨੂੰ ਬਾਹਰ ਕਰਨ ਵਾਸਤੇ ਤੇ ਜੋ ਸਾਡੇ ਕਿਸਾਨਾਂ ਦੇ ਅੱਤਿਆਚਾਰ ਕੀਤਾ ਉਹਨਾਂ ਦੇ ਰੋਸ ਵਜੋਂ, ਜਾਂ ਅਸੀਂ ਜਿੰਨੇ ਕਿਸਾਨ ਅੱਜ ਸੰਯੁਕਤ ਮੋਰਚੇ ਵੱਲੋਂ ਕਾਲ ਤੇ ਟਰੈਕਟਰ ਦਾ ਮੂੰਹ ਦਿੱਲੀ ਵੱਲ ਕੀਤਾ, ਉਹ ਦਿਨ ਦੂਰ ਨਹੀਂ। ਜੇ ਐਵੇਂ ਹਰਿਆਣਾ ਸਰਕਾਰ, ਖੱਟੜ ਸਰਕਾਰ ਸਾਡੇ ਤੇ ਕਰਦੀ ਰਹੀ ਤੇ ਵੀ ਦਿੱਲੀ ਨੂੰ ਜਾਣਗੇ, ਕੋਈ ਦਿੱਲੀ ਸਾਥੋਂ ਦੂਰ ਨਹੀਂ ਗੀ। ਤੇ ਇਹਦੇ ਵਜੋਂ ਜਿਹੜਾ ਅੱਜ ਅਸੀਂ ਡਟ ਕੇ ਇਹਦਾ ਵਿਰੋਧ ਕਰਦੇ ਹਾਂ, ਜੋ ਕਿ ਸਾਡੇ ਕਿਸਾਨ ਜਥੇਬੰਦੀਆਂ ਨੇ WTO ਖੇਤੀ ਸੰਕਟ ਵਾਸਤੇ ਅਸੀਂ ਆਪਦਾ ਸੰਘਰਸ਼ ਲੜਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜਰਨੈਲ ਸਿੰਘ ਰੋੜਾਂਵਾਲਾ, ਮੁੱਖ ਬੁਲਾਰਾ ਪੰਜਾਬ, punjab ਕਿਸਾਨ ਯੂਨੀਅਨ। ਅੱਜ ਦਾ ਜੋ ਸਾਡਾ ਰੋਸ ਮਾਰਚ ਹੈ, WTO ਨੂੰ ਸਾਨੂੰ ਬਾਹਰ ਰੱਖਿਆ ਜਾਵੇ। ਸੰਯੁਕਤ ਮੋਰਚੇ ਦੇ ਆਦੇਸ਼ਾਂ 'ਤੇ ਅਸੀਂ ਸਾਰੇ ਜਿੰਨੇ ਵੀ ਟਰੈਕਟਰ ਹੈ ਲਿਆ ਕੇ ਅਸੀਂ ਰੋਡਾਂ 'ਤੇ ਖੜ੍ਹੇ ਕੀਤੇ ਹੈ, ਇੱਕ ਸਾਈਡ 'ਤੇ ਖੜ੍ਹੇ ਕੀਤੇ ਹੈ। ਅਸੀਂ ਕੋਈ ਰੋਡ ਬੰਦ ਨਹੀਂ ਕਰਨਾਗਾ। ਇੱਕ ਸੈਂਟਰ ਨੂੰ ਦਿਖਾਉਣਾ ਹੈ ਦਿੱਲੀ ਵਾਲੇ ਮੂੰਹ ਕਰਕੇ ਵੀ ਜਿਸ ਤਰ੍ਹਾਂ ਸਾਡੇ ਕਿਸਾਨਾਂ 'ਤੇ ਤਸ਼ੱਦਦ ਹੋ ਰਿਹਾ ਹੈ, ਹਰਿਆਣਾ ਸਰਕਾਰ ਕਰ ਰਹੀ ਹੈ, ਅਸੀਂ ਸੈਂਟਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਦਿੱਲੀ ਸਾਥੋਂ ਦੂਰ ਨਹੀਂ ਗੀ, ਦਿੱਲੀ ਦੇ ਵਿੱਚ ਆਉਣ ਲੱਗਿਆ ਮਿੰਟ ਲੱਗਣਾ ਹੈ। 2020 ਦੇ ਵਿੱਚ, 19 ਦੇ ਵਿੱਚ ਜਿਵੇਂ ਅੰਦੋਲਨ ਹੋਇਆ ਸੀ, ਕਿਤੇ ਸਾਨੂੰ ਉਹ ਅੰਦੋਲਨ ਨਾ ਵਿੱਢਣਾ ਪੈ ਜੇ, ਇਸ ਕਰਕੇ ਸਾਨੂੰ ਹਰ ਪੱਖ ਤੋਂ ਪਾਸੇ ਰੱਖਿਆ ਜਾਵੇ, ਡਬਲਯੂ ਤੋਂ ਬਾਹਰ ਰੱਖਿਆ ਜਾਵੇ। ਬਾਕੀ ਜੋ ਦੇਸ਼ ਦੇ ਕਿਸਾਨ ਹੈ ਇਕਮੁੱਠ ਹੈ, ਏਕਤਾ ਸਾਡੇ ਵਿੱਚ, ਜਿੱਥੇ ਵੀ ਲੋੜ ਪਈ ਸੰਯੁਕਤ ਮੋਰਚੇ ਦੇ ਕਹਿਣ ਤੇ ਅਸੀਂ ਉੱਥੇ ਜਾਵਾਂਗੇ।
ਕਾਠਗੜ੍ਹ ਦੇ ਨਜ਼ਦੀਕੀ ਪਿੰਡ ਮਾਜਰਾ ਜੱਟਾ ਵਿੱਚ ਇੱਕ ਫਾਰਮ ਹਾਊਸ ਤੇ ਇੱਕ ਬੰਗਾਲੀ ਵਿਅਕਤੀ ਦੇ ਨਾਲ ਇੱਕ ਹੋਰ ਵਿਅਕਤੀ ਨੂੰ ਚਾਕੂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਪੁਲਿਸ ਨੇ ਉਕਤ ਕਥਿਤ ਆਰੋਪੀ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਮਰਡਰ ਹੋਇਆ, ਇਸ ਦੇ ਬਾਰੇ ਜਾਣਕਾਰੀ ਦਿਓ।
ਸਰ, ਇਹ ਨਾ ਸਾਨੂੰ ਮੇਰੀ ਨਾਈਟ ਪੈਟਰੋਲਿੰਗ ਸੀ ਸਾਡੀ ਤੇ ਰਾਤ ਨੂੰ ਦੇਰ ਰਾਤ ਸਾਨੂੰ ਇਤਲਾਹ ਦਿੱਤੀ ਆ ਕਿ ਗੁਰਦੀਪ ਸਿੰਘ ਸਨ of Surinder Singh ਵਾਸੀ ਝੱਲੀਆਂ ਕਲਾਂ, ਇਹ ਆਪਣੇ ਰੁਲਦਾ ਸਿੰਘ ਦੇ ਸਨ of ਸੇਵਾ ਸਿੰਘ ਦੇ ਜਿਹੜਾ ਹੈਗਾ ਮਾਜਰਾ ਜੱਟਾ ਵਿੱਚ ਫਾਰਮ ਹੈ, ਉੱਥੇ ਮੱਝਾਂ ਮੁੱਝਾਂ ਦਾ ਕੰਮ ਜੋ ਕਰਦੇ ਨੇ, ਮੱਝਾਂ ਮੁੱਝਾਂ ਦੇ ਉਹਦਾ ਕੰਮ ਕਰਦੇ ਨੇ, ਖੇਤੀਬਾੜੀ ਦਾ ਉਹਦਾ ਕਰਿੰਦੇ ਨੇ ਉਹਦੇ। ਤੇ ਇਹਨਾਂ ਨੇ ਦੱਸਿਆ ਵੀ ਉੱਥੇ ਅਸੀਂ ਅੱਜ ਰਾਤ ਨੂੰ ਅਸੀਂ ਬੈਠੇ ਸੀ ਤੇ ਇੱਕ ਜਿਹੜਾ ਰਾਜੂ ਗੁਰਮ ਏਲਿਸ ਬਹਾਦਰ ਹੈ, ਇਹ ਉੱਥੇ ਸਾਡੇ ਨਾਲ ਕੰਮ ਕਰਦਾ। ਇਹਦੀ ਕਿਹਾ ਸੁਣੀ ਹੋ ਗਈ, ਮਾਈਨਰ ਜੀ ਗੱਲ, ਬੀੜੀ ਬੂੜੀ ਲਈ ਖਾਂਦੇ ਪੀਂਦੇ ਸ਼ਰਾਬ ਪੀਤੀ ਸੀਗੀ, ਤਾਂ ਇਹਨੇ ਚਾਕੂ ਮਾਰਤਾ ਉਹਦੇ, ਜਿਹਦੀ ਉੱਥੇ ਤੋਂ ਮੌਤ ਹੋ ਗਈ ਉਹਦੀ।
ਕਿੱਥੇ ਮਾਰਿਆ ਸੀਗਾ ਚਾਕੂ ਸਰ?
ਉਹਦੇ ਆਪਣੇ ਵੱਲੋਂ ਤਾਂ ਰਾਈਟ ਇੱਧਰ ਰਾਈਟ ਇੱਥੇ ਲੱਗਿਆ ਉਹਦੇ, ਅਚਾਨਕ ਅਗਰੈਸਿਵ ਹੋ ਕੇ ਮਾਰਿਆ ਜਦੋਂ, ਤਾਂ ਉਹਦੇ ਇੱਧਰ ਹਾਰਟ ਦੇ ਕੋਲ ਲੱਗਿਆ ਤੇ ਜਿਹਦੇ ਕਰਕੇ ਉਹਦੀ ਮੌਤ ਹੋ ਗਈ ਹੈ। ਮੁਕੇਸ਼ ਜਿਹੜਾ ਹੈਗਾ ਮਰਨ ਵਾਲਾ ਮ੍ਰਿਤਕ ਮੁਕੇਸ਼ ਕੁਮਾਰ ਏਲਿਸ ਰਾਜੂ ਹੈ, ਸਨ of Paltu Ram, ਇਹ ਨਾਨੋਵਾਲ ਬੇਟ ਥਾਣਾ ਸਦਰ ਬਲਾਚੌਰ ਤੇ ਰਹਿ ਰਿਹਾ, 35 ਸਾਲ ਉਮਰ ਹੈ ਜੀ।
ਪਿੱਛੇ ਦਾ ਕਿੱਥੇ ਰਹਿਣ ਵਾਲਾ ਸੀ?
ਪਿੱਛੇ ਦਾ ਇੱਧਰ ਭੰਗਾ ਬਿਹਾਰ ਹੈ ਜੀ।
ਤੇ ਹੁਣ ਅਗਲੀ ਕਾਰਵਾਈ ਕੀ ਹੋ ਰਹੀ ਹੈ ਜੀ?
ਬਸ ਇਹਨੂੰ ਅਰੈਸਟ ਕਰ ਰਹੇ ਹਾਂ ਜੀ ਜਲਦੀ, ਅਸੀਂ ਟੀਮਾਂ ਬਣਾਤੀਆਂ ਆਪਣੀਆਂ ਤੇ ਇਹਦਾ ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਜਲਦੀ ਜਲਦੀ ਇਹਨੂੰ ਗ੍ਰਿਫਤਾਰ ਕਰਾਂਗੇ।
ਪੋਸਟਮਾਰਟਮ ਕਰਵਾਉਣ ਲਈ ਕਿੱਥੇ ਰੱਖੀ ਲਾਸ਼?
ਪੋਸਟਮਾਰਟਮ ਲਈ ਇਹਨਾਂ ਦੇ ਅਸੀਂ ਉੱਥੇ ਬਲਾਚੌਰ ਸਿਵਲ ਹਸਪੀਟਲ ਭੇਜੀ ਹੈ ਜੀ, ਉੱਥੇ ਡਾਕਟਰ ਦਾ ਬੋਰਡ ਬੈਠਣਾ, ਉਹਨਾਂ ਬੋਰਡ ਤੋਂ ਅਸੀਂ ਜਿਹੜਾ ਪੋਸਟਮਾਰਟਮ ਕਰਾ ਕੇ ਹਵਾਲੇ ਵਾਰਸਾਂ ਕਰਾਂਗੇ।
ਅੰਮ੍ਰਿਤਸਰ ਦੇ ਮਜੀਠਾ ਰੋਡ ਬਾਈਪਾਸ ਤੇ ਸਥਿਤ ਇੱਕ ਨਿੱਜੀ ਸਕੂਲ ਵਿੱਚ 5 ਸਾਲ ਦੀ ਵਿਦਿਆਰਥਣ ਨਾਲ ਸਰੀਰਕ ਸ਼ੋਸ਼ਣ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਾਂਚ ਵਿੱਚ ਵੀ ਇਹ ਸਾਹਮਣੇ ਆਇਆ ਹੈ ਕਿ ਸਰੀਰਕ ਸ਼ੋਸ਼ਣ ਕਰਨ ਵਾਲਾ ਵਿਦਿਆਰਥੀ ਵੀ ਹੋਰ ਕੋਈ ਨਹੀਂ, ਉਸੇ ਸਕੂਲ ਦਾ 9ਵੀਂ ਜਮਾਤ ਵਿੱਚ ਪੜ੍ਹਦਾ ਹੈ ਤੇ ਉਸ ਦੀ ਉਮਰ 17 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ। ਅੱਜ ਜਦੋਂ ਇਸ ਬੱਚੀ ਨੇ ਆਪਣੇ ਘਰ ਵਿੱਚ ਜਾ ਕੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਦੱਸਿਆ ਤੇ ਉਹਨਾਂ ਨੇ ਆ ਕੇ ਸਕੂਲ ਵਿੱਚ ਹੰਗਾਮਾ ਸ਼ੁਰੂ ਕਰ ਦਿੱਤਾ ਤੇ ਸਕੂਲ ਦੇ ਪ੍ਰਿੰਸੀਪਲ ਵੱਲੋਂ ਮੌਕੇ ਦੀ ਨਜ਼ਾਕਤ ਨੂੰ ਵੇਖਦੇ ਹੋਏ ਇਸ ਵਿਅਕਤੀ ਨੂੰ ਸਕੂਲ ਦੇ ਕਮਰੇ ਵਿੱਚ ਬੰਦ ਕਰ ਦਿੱਤਾ ਤੇ ਇਸ ਦੀ ਸੂਚਨਾ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਸੀ। ਪੁਲਿਸ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਕਿਸੇ ਤਰ੍ਹਾਂ ਸਥਿਤੀ ਨੂੰ ਸ਼ਾਂਤ ਕਰਵਾਇਆ।
ਮੇਰਾ ਨਾਮ ਹੈਗਾ ਜੀ ਅਨੁਜ ਚੌਪਾਲ।
ये जो मौत हुई है, ये क्या लगता था तेरा भी?
ਇਹ ਮੇਰਾ ਛੋਟਾ ਭਰਾ ਸੀਗਾ ਜੀ ਮੁਕੇਸ਼ ਚੌਪਾਲ।
कहाँ के रहने वाले हो आप?
ਅਸੀਂ ਦਰਭੰਗਾ ਬਿਹਾਰ ਦੇ ਰਹਿਣੇ ਵਾਲੇ ਹਾਂ ਜੀ, ਜ਼ਿਲ੍ਹਾ ਮਿਲਕੀ ਸਾਡਾ।
ये कहाँ पे वारदात हुई है ये?
ਇਹ ਵਾਰਦਾਤ ਹੋਈ ਹੈ ਜੀ, ਜੱਟਾਂ ਦੇ ਮਾਜਰੇ ਕੰਮ ਕਰਦਾ ਜੀ ਆਪਣੇ ਉੱਪਰ ਕਿੰਨੂਆਂ ਦੇ ਬਾਗ ਤੇ ਲਾਲੂ ਦਾ ਫਾਰਮ ਆ ਕੋਈ ਸਾਡੇ ਘਰਲੂ ਪਿੰਡ ਵਾਲੇ ਦਾ। ਉੱਥੇ ਡੇਢ ਮਹੀਨਾ ਹੋ ਗਿਆ ਜੀ ਇਹਨੂੰ ਲੱਗੇ ਨੂੰ। ਡੇਢ ਮਹੀਨਾ ਲੱਗੇ ਨੂੰ ਜੀ। 20 ਤਰੀਕ ਨੂੰ, 19 ਤਰੀਕ ਨੂੰ ਇਹ ਘਰੇ ਆਇਆ ਸੀਗਾ ਪੈਸੇ ਦੇਣ। 20 ਨੂੰ ਸਾਡੇ ਘਰ ਦੇ ਗਏ ਪਿੰਡ, ਵਿਆਹ ਸੀਗਾ ਸਾਡੇ ਚਾਚੇ ਦੇ ਮੁੰਡੇ ਦਾ। ਤੇ 20 ਤੋਂ ਬਾਅਦ ਜੀ ਮੈਂ 20 ਤਰੀਕ ਨੂੰ ਸ਼ਾਮੀ ਮੈਂ ਫੋਨ ਲਾਇਆ, ਫੋਨ ਨਹੀਂ ਚੱਕਿਆ ਜੀ। ਫਿਰ ਦੂਜੇ ਦਿਨ ਲਾਇਆ, ਯਾਨੀ ਮੈਂ 3-4 ਦਿਨ ਲਾਂਦਾ ਰਿਹਾ, ਫਿਰ ਇਹਨੇ ਫੋਨ ਨਹੀਂ ਚੱਕਿਆ। ਮੈਂ ਕਿਹਾ ਚਲੋ ਜੀ, ਹੁਣ ਇਹ ਕੋਈ ਕੰਮ ਕੁਮ ਕਰਦਾ ਹੋਣਾ ਤਾਂ ਕਰਕੇ ਨਹੀਂ ਚੱਕਦਾ ਆ। ਤੇ ਸਵੇਰੇ ਜੀ ਮੈਨੂੰ ਪਿੰਡ ਦੇ ਬੰਦੇ, ਸਾਡੇ ਬੰਦੇ ਦਾ ਫੋਨ ਆਇਆ ਵੀ ਤੇਰਾ ਭਰਾ ਨੂੰ ਕੋਈ ਗੱਲਬਾਤ ਹੋ ਗਈ ਆ, ਵੀ ਫੋਨ ਕਰ। ਮੈਂ ਕਿਹਾ ਯਾਰ, ਉਹ ਤਾਂ ਫੋਨ ਮੈਂ 3 ਦਿਨ 4 ਦਿਨ ਤੋਂ ਲਾਂਦਾ, ਚੱਕਦਾ ਨਹੀਂ ਹੈਗਾ। ਤੇ ਫਿਰ ਮੈਂ ਕੀਤਾ ਜੀ ਆੜ੍ਹਤੀ ਆਪਣਾ ਹੈਗਾ ਸੁਨਿੰਦਰ ਜੀ, ਉਹ ਨਾਲ ਗੱਲਬਾਤ ਹੋਈ। ਕਹਿੰਦਾ ਉੱਥੇ ਜਿਹੜੇ ਲਾਲੂ ਕੋ ਕੰਮ ਕਰਦੇ ਸੀਗੇ, ਆਪਸ 'ਚ ਬੰਦੇ ਨਾ ਦੋਵੇਂ ਲੜ ਪਏ, ਕਹਿੰਦਾ ਉਹਨੇ ਨੇਪਾਲੀ ਨੇ ਤੇਰੇ ਭਰਾ ਦੇ ਛੁਰਾ ਮਾਰਤਾ ਜੀ। ਹੁਣ ਛੁਰਾ ਇੱਦਾਂ ਮਾਰਤਾ, ਜਾਂ ਛੁਰਾ ਮਾਰਿਆ ਜਾਂ ਮੇਰਾ ਭਰਾ ਮਰਿਆ, ਤੁਸੀਂ ਮੈਨੂੰ ਰਾਤੀ ਦੱਸਦੇ। ਲਾਲੂ ਮੈਨੂੰ ਕਈ ਵਾਰੀ ਮਿਲ ਕੇ ਜਾਂਦਾ, ਪਰ ਉਹ ਆੜ੍ਹਤੀਆ ਵੀ ਜਾਣਦਾ, ਸਭ ਜਾਣਦੇ ਆ, ਮੈਨੂੰ ਕਾਹਤੇ ਨਹੀਂ ਦੱਸਿਆ ਜੀ ਤੁਸੀਂ? ਨਾ ਤੀਜੇ ਬੰਦੇ ਨੇ ਤੁਸੀਂ ਬਿਆਨ ਲੈ ਕੇ ਥਾਣੇ ਦਾਰੂ, ਕਹਿੰਦਾ ਲਾਲੂ ਕਹਿੰਦਾ ਵੀ ਥਾਣੇ ਇੱਥੇ ਪੈਗ ਲਾ ਲਿਆ, ਕਹਿੰਦਾ ਦੱਬ ਜੇ ਬੋਤਲ ਪਈ ਸੀਗੀ, ਫਿਰ ਤੁਸੀਂ ਇਹਨੂੰ ਮੁੜ ਕੇ ਉੱਥੇ ਛੱਡ ਆਂਦਾ ਜੀ। ਇਹ ਦੱਸੋ ਜੀ ਕਿਹੜਾ ਇਨਸਾਫ ਹੈ? ਸਾਨੂੰ ਇਨਸਾਫ ਚਾਹੀਦਾ। ਇਹਦੇ ਵਿੱਚ ਜੀ ਸਾਡੇ ਮੇਰੇ ਭਰਾ ਦਾ ਹੋਇਆ ਜੀ ਮਰਡਰ।
ਤੁਸੀਂ ਆਪਣੇ ਭਰਾ ਨੂੰ ਲਾਸ਼ ਦੇਖੀ ਹੁਣ?
ਲਾਸ਼ ਮੈਨੂੰ ਹਜੇ ਨਹੀਂ ਦੇਖੀ ਜੀ ਮੈਂ।
ਦਿਖਾਈ ਨਹੀਂ ਹਲੇ?
ਨਹੀਂ, ਹਜੇ ਨਹੀਂ ਦਿਖਾਈ ਜੀ।
ਕੋਈ ਜ਼ਖਮ ਦੇਖਿਆ ਹਲੇ?
ਹਜੇ ਕੋਈ ਜ਼ਖਮ ਨਹੀਂ।
ਦਿਖਾ ਲਿਆ ਨਹੀਂ।
ਥੋੜਾ ਐਂਟਰਨ ਕਰ ਦਿਓ।
ਜਲਦੀ ਕਰ।
ਕੀ ਮਸਲਾ ਹੈ?
ਅੱਜ ਜੀ ਮਜੀਠਾ ਰੋਡ ਬਾਈਪਾਸ ਤੇ ਜੋ ਰਤਰਾ ਪਬਲਿਕ ਸਕੂਲ ਹੈ, ਉੱਥੇ ਸਾਨੂੰ 26 ਤਰੀਕ ਨੂੰ 1 ਵਜੇ ਕਰੀਬ ਇਨਫੋਰਮੇਸ਼ਨ ਮਿਲੀ ਸੀ ਕਿ 5 ਸਾਲ ਦੀ ਲੜਕੀ ਦੇ ਨਾਲ ਕੋਈ ਦੁਸ਼ਕਰਮ ਹੋਇਆ ਵਾ, ਜਿਸ ਤੋਂ ਬਾਅਦ ਇੱਥੇ ਅਸੀਂ ਮੌਕੇ ਤੇ ਆਏ ਹਾਂ। Sub inspector, lady sub inspector ਨੂੰ ਵੀ ਬੁਲਾਇਆ ਗਿਆ ਵਾ ਤੇ ਲੜਕੀ ਦੀ ਸਟੇਟਮੈਂਟ ਲਿਖੀ ਜਾ ਰਹੀ ਹੈ। ਸਟੇਟਮੈਂਟ ਦੇ ਵਿੱਚ ਜੋ ਕਿ ਉਸਨੇ ਵੱਲੋਂ ਦੋਸ਼ 16 ਸਾਲ ਦੇ ਇਸ ਸਕੂਲ ਦੇ ਲੜਕੇ ਤੇ ਲਗਾਇਆ ਜਾ ਰਿਹਾ ਵਾ, ਉਸ ਨੂੰ ਵੀ ਐਪਰੀਹੈਂਡ ਕੀਤਾ ਗਿਆ ਵਾ। ਜੋ ਵੀ ਸਟੇਟਮੈਂਟ ਲੜਕੀ ਲਿਖਵਾਉਂਦੀ, ਉਸ ਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਲੜਕਾ ਵੀ ਐਸੇ ਸਕੂਲ 'ਚ ਪੜ੍ਹਦਾ? ਕਿੰਨੀ ਕਲਾਸ 'ਚ ਪੜ੍ਹਦਾ?
ਬਿਲਕੁਲ ਜੀ, ਲੜਕਾ ਵੀ ਇਸੇ ਸਕੂਲ ਦਾ ਸਟੂਡੈਂਟ ਆ, ਜਿਸ ਦੀ ਉਮਰ ਕਰੀਬ 16 ਸਾਲ ਆ ਤੇ ਉਹ 9th class ਪੜ੍ਹਦਾ ਹੈ।
ਕੋਈ ਸੀਸੀਟੀਵੀ ਕੈਮਰੇ ਵੀ ਲੱਗੇ ਸਕੂਲ ਦੇ ਵਿੱਚ?
ਨਹੀਂ, ਸੀਸੀਟੀਵੀ ਹਜੇ ਚੈੱਕ ਕਰ ਰਹੇ ਹਾਂ, ਬਟ ਇਨਸੀਡੈਂਟ ਫਰਾਈਡੇ ਦੱਸਿਆ ਜਾ ਰਿਹਾ ਵਾ, ਸੋ 3 ਦਿਨ ਪੁਰਾਣਾ ਇਨਸੀਡੈਂਟ ਹੈ।
ਪਰਿਵਾਰਿਕ ਮੈਂਬਰ ਵੱਲੋਂ ਬਾਹਰ ਹੰਗਾਮਾ ਵੀ ਕੀਤਾ ਜਾ ਰਿਹਾ ਹੈ।
ਬਿਲਕੁਲ ਜੀ, ਉਹਨਾਂ ਨੂੰ ਸਮਝਾਇਆ ਜਾ ਰਿਹਾ ਵਾ ਕਿ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈ। ਜੋ ਵੀ ਲੜਕੀ ਦੀ ਸਟੇਟਮੈਂਟ ਹੋਊਗੀ, ਉਸ ਦੇ ਮੁਤਾਬਕ ਸਖਤ ਕਾਰਵਾਈ ਲੜਕੇ ਦੇ ਖਿਲਾਫ ਕੀਤੀ ਜਾ ਰਹੀ ਹੈ। ਬਿਲਕੁਲ ਜੀ, ਪਰਚਾ ਦਰਜ ਕਰਨ ਤੋਂ ਬਾਅਦ ਇਮੀਡੀਏਟਲੀ 24 ਘੰਟੇ ਦੇ ਵਿੱਚ ਵਿੱਚ ਮੈਡੀਕਲ ਕਰਵਾਇਆ।
ਕੀ ਲੱਗਦਾ, ਸਕੂਲ ਦੀ ਵੀ ਇਸ ਦੇ ਮਾਮਲੇ ਦੇ ਵਿੱਚ ਲਾਪਰਵਾਹੀ ਸਾਹਮਣੇ ਆਈ ਹੈ? ਸਕੂਲ ਕੀ ਲੱਗਦਾ, ਸਕੂਲ ਤੇ ਵੀ ਕਾਰਵਾਈ ਕੀਤੀ ਜਾਏਗੀ?
ਇਹ ਹਜੇ ਦੇਖੋ ਜੀ, ਸਟੇਟਮੈਂਟ ਜੋ ਫੈਮਿਲੀ ਲਿਖਵਾਉਂਦੀ ਹੈ, ਉਸ ਦੇ ਮੁਤਾਬਕ ਕਾਰਵਾਈ ਕਰ ਰਹੇ ਹਾਂ।
ਦੱਸ ਕੇ ਕਿਹੜੀ ਜਗ੍ਹਾ ਤੇ?
Sir, Majitha road bypass, Ramnagar colony. ਮੇਰਾ ਨਾਮ ਕਰਮਵੀਰ ਆ। ਗੱਲ ਇਹ ਹੋਈ ਆ, 8 ਸਾਲ ਦੀ ਬੱਚੀ ਆ, ਇਹਦੇ ਨਾਲ ਸ਼ੁੱਕਰਵਾਰ ਇਹ ਗਲਤ ਕੰਮ ਹੋਇਆ ਆ, ਪਰ ਲੜਕੀ ਨੇ ਅੱਜ ਦੱਸਿਆ ਵੀ ਅੱਜ ਕਹਿੰਦੀ ਮੈਂ ਸਕੂਲ ਨਹੀਂ ਜਾਣਾ, ਵੀ ਇੱਕ ਲੜਕੇ ਨੇ ਮੇਰੇ ਨਾਲ ਇਦਾਂ ਦਾ ਗਲਤ ਕਰਮ ਕੀਤਾ। ਜਦੋਂ ਇਦਾਂ ਦਾ ਗਲਤ ਕਰਮ ਕੀਤਾ, ਪਤਾ ਲੱਗਾ, ਫਿਰ ਸਾਰੇ ਲੋਕੀ ਇੱਕ ਦੂਜੇ ਨੂੰ ਦੱਸ ਕੇ ਇੱਥੇ ਇਕੱਠੇ ਹੋਏ ਆ। ਲੇਕਿਨ ਅੱਜ 2.5 ਘੰਟੇ ਹੋ ਚੱਲੇ ਆ, ਸਕੂਲ ਦੇ ਪ੍ਰਿੰਸੀਪਲ ਨੇ ਤਾਲਾ ਲਗਾ ਕੇ ਉਹਨੂੰ ਅੰਦਰ ਬੰਦ ਕੀਤਾ।
ਇੱਕ ਡੇਢ ਘੰਟੇ ਬਾਅਦ ਪੁਲਿਸ ਆਈ ਆ। ਪੁਲਿਸ ਨੇ ਵੀ ਸਾਨੂੰ ਉਹਨੂੰ ਮਤਲਬ ਕਿ ਸਾਡੇ ਹਵਾਲੇ ਉਹਨੂੰ ਹੱਥ ਨਹੀਂ ਲੱਗਣ ਦਿੱਤਾ। ਕਿਉਂ ਸਾਡਾ ਰੋਸ ਆ ਕਿ ਉਹ ਬੰਦਾ ਕਮ ਸੇ ਕਮ ਜਿਹਨੇ ਇੰਨਾ ਗਲਤ ਕੰਮ ਕੀਤਾ ਆ, ਜਨਤਾ ਦੇ ਵਿੱਚੋਂ ਚੰਗੀ ਤਰ੍ਹਾਂ ਉਹਦੀ ਮਾਰ ਪਟਾਈ ਹੋ ਕੇ ਜਾਂਦੀ, ਉਹਨੂੰ ਪਤਾ ਚੱਲਦਾ। ਲੇਕਿਨ ਐਸਪੀ ਸਾਹਿਬ ਆਏ ਆ, ਉਹ ਕਹਿੰਦੇ ਆ ਕਿ ਜੋ ਸਾਡੀ ਬਣਦੀ ਕਾਰਵਾਈ ਆ, ਸਖਤ ਤੋਂ ਸਖਤ ਕਾਰਵਾਈ ਇੱਥੇ ਕੀਤੀ ਜਾਏਗੀ।
ਸਕੂਲ ਪ੍ਰਸ਼ਾਸਨ ਤੇ ਕਾਰਵਾਈ ਕਰਵਾਓਗੇ? ਸਕੂਲ ਪ੍ਰਸ਼ਾਸਨ ਦੀ
ਮੈਂ ਕਹਿੰਦਾ ਕਿ ਪ੍ਰਸ਼ਾਸਨ ਦੀ ਕਾਰਵਾਈ, ਸਕੂਲ ਦੀ ਤੇ ਲਾਪਰਵਾਹੀ ਹੈ ਹੀ ਆ। ਸਕੂਲ ਦੀ ਲਾਪਰਵਾਹੀ ਤੇ ਪਹਿਲੇ ਹੈਗੀ, ਉਹ ਤੇ ਤੁਸੀਂ ਮੀਡੀਆ ਵਾਲਿਆਂ ਨੇ ਆਵਾਜ਼ ਪਤਾ ਨਹੀਂ ਕਿ ਸਕੂਲ ਦੀ ਲਾਪਰਵਾਹੀ ਆ। ਜੇ ਇਸ ਕੇਸ 'ਚ ਸਾਡਾ ਪ੍ਰਸ਼ਾਸਨ ਵੀ ਸਾਥ ਨਹੀਂ ਦੇਗਾ, ਆਪਾਂ ਦੁਬਾਰਾ ਧਰਨਾ ਲਾਵਾਂਗੇ।
ਕੀ ਹੈ, ਕਿਹੜਾ ਸਕੂਲ ਹੈ?
Ratra Public School.
ਤੇ ਕਿਹੜੀ ਜਗ੍ਹਾ ਤੇ?
Majitha Road bypass, Ramnagar colony.
ਤੇ ਜਿਹੜਾ ਮੁੰਡਾ ਫੜਿਆ, ਉਹਦੀ ਉਮਰ ਕਿੰਨੀ ਹੈ?
ਉਹ ਮੁੰਡੇ ਦੀ ਉਮਰ ਹੈਗੀ 18-20 ਸਾਲ।
ਉਹ ਵੀ ਇੱਥੇ ਪੜ੍ਹਦਾ?
ਹਾਂਜੀ, ਉਹ ਵੀ ਇੱਥੇ ਪੜ੍ਹਦਾ।
ਭਾਰਤ ਦੇ ਵਿੱਚ ਅਮਰੀਕੀ ਰਾਜਦੂਤ ਹੋਏ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ, ਐਸਜੀਪੀਸੀ ਨੇ ਸਨਮਾਨਿਤ ਕੀਤਾ ਤੇ ਰਾਜਦੂਤ ਨੇ ਲੰਗਰ ਘਰ ਵਿੱਚ ਭਾਂਡੇ ਸਾਫ਼ ਕਰਨ ਦੀ ਸੇਵਾ ਵੀ ਕੀਤੀ। ਰਾਜਦੂਤ ਨੇ ਕਿਹਾ ਕਿ ਉਸਦੇ ਮਾਤਾ-ਪਿਤਾ ਵੀ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋ ਚੁੱਕੇ ਹਨ ਤੇ ਇਸੇ ਕਰਕੇ ਉਹਨਾਂ ਤੋਂ ਇਸ ਸਥਾਨ ਦੀ ਮਹੱਤਤਾ ਸੁਣਨ ਕਰਕੇ ਨਤਮਸਤਕ ਹੋਣ ਆਇਆ ਹਾਂ। ਐਸਜੀਪੀਸੀ ਪ੍ਰਧਾਨ ਨੇ ਕਿਹਾ ਕਿ ਅਮਰੀਕੀ ਰਾਜਦੂਤ ਨੂੰ ਸਨਮਾਨਿਤ ਕੀਤਾ ਗਿਆ ਹੈ ਤੇ ਉਹ ਅਮਰੀਕੀ ਸੂਬੇ ਕੈਲੀਫੋਰਨੀਆ ਦੇ ਮੁੱਖ ਮੰਤਰੀ ਰਹਿ ਚੁੱਕੇ ਹਨ ਤੇ ਇਸੇ ਕਰਕੇ ਉਹਨਾਂ ਨੂੰ ਸਿੱਖ ਧਰਮ ਦੀ ਜਾਣਕਾਰੀ ਪਹਿਲਾਂ ਤੋਂ ਹੀ ਹੈ।
Were just married in their 20s. And as a child, they told me stories of coming to this beautiful place, a place where not only you could feel its beauty, but you could see its beauty. And it's been a dream of mine to come to the Golden Temple ever since I was a little boy. Today, that dream came true. And I want to thank Mr. President and the hosts that I've had here who welcomed me not just as a friend of the Sikh community, of the Punjabi community, but just as a friend of humanity, and who showed me that this place isn't just a sacred spot because of what it represents, not just because of the history of the past, but the way that it makes service and beauty come alive now. I was happy to wash some dishes alongside my brothers, to be able to see the kitchen, which feeds so many people, and most of all, to feel inside the inner sanctum with the beautiful music, what the spirit of this place is all about. And it makes me want to redouble my efforts to bring peace into this world and to bring prosperity for everybody. So, dhanyavad, thank you so much for the opportunity.
Only one question, that what is the opinion?
Khalsa Waheguru ji ਕੀ ਫਤਿਹ। ਅੱਜ ਦਿੱਲੀ ਵਿਖੇ ਜਿਹੜੇ ਯੂਨਾਈਟਿਡ ਸਟੇਟਸ ਅਮਰੀਕਾ ਦੇ ਸਾਡੇ ਅੰਬੈਸਡਰ ਸਾਹਿਬ ਆ, ਮਿਸਟਰ ਐਰਿਕ ਐਮ ਗੈਰਸਟੀ, ਉਹ ਇੱਥੇ ਨਮਸਕਾਰ ਕਰਨ ਆਏ ਸੀ। ਉਹਨਾਂ ਨੇ ਕੁਝ ਸਮਾਂ ਲੰਗਰ ਦੇ ਵਿੱਚ ਵੀ ਬਿਤਾਇਆ ਔਰ ਜੂਠੇ ਭਾਂਡੇ ਵੀ ਉਹ ਵੀ ਮਾਂਜੇ, ਨਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਮਸਕਾਰ ਕਰਕੇ ਇੱਥੇ ਅਸੀਂ ਉਹਨਾਂ ਦਾ ਮਾਣ ਸਨਮਾਨ ਵੀ ਕੀਤਾ। ਜਿਹੜੀ ਸਭ ਤੋਂ ਵੱਡੀ ਗੱਲ ਸੀ, ਇਹ ਉਹਨਾਂ ਨਾਲ ਡਿਸਕਸ ਕਰਦੇ ਸੀ, ਉਹ 1973 ਵਿੱਚ ਜਨਮੇ ਆ ਔਰ ਕੈਲੀਫੋਰਨੀਆ ਜਿਹੜਾ ਸਿੱਖ ਮੈਜੋਰਟੀ ਡੋਮੀਨੇਟਡ ਸਟੇਟ ਆ, ਉਹ ਉੱਥੇ ਦੇ ਜੰਮਪਲ ਆ। ਤੇ ਮੈਨੂੰ ਇਹ ਵੀ ਦੱਸਿਆ ਉਹਨਾਂ ਨੇ ਕਿ ਮੇਰੇ ਮਾਤਾ ਪਿਤਾ 1963 ਦੇ ਵਿੱਚ ਗੋਲਡਨ ਟੈਂਪਲ ਆਏ ਸੀ। ਸੋ ਮੈਂ ਉਹਨਾਂ ਕੋਲੋਂ ਛੋਟਾ ਹੁੰਦਾ ਗੋਲਡਨ ਟੈਂਪਲ ਦੀ ਸਾਰੀ ਮਹਿਮਾ ਸੁਣਦਾ ਰਿਹਾ ਤੇ ਅੱਜ ਮੈਨੂੰ ਮੌਕਾ ਮਿਲਿਆ। ਉਹ 10 ਸਾਲ ਉੱਥੇ ਕਾਉਂਸਲਰ ਰਹੇ, ਫਿਰ ਉਹ 10 ਸਾਲ ਚੀਫ ਮਿਨਿਸਟਰ ਰਹੇ ਕੈਲੀਫੋਰਨੀਆ ਦੇ। ਤੇ ਮੇਰੇ ਨਾਲ ਉਹ ਸ਼ੇਅਰ ਇਹ ਵੀ ਕਰਦੇ ਸੀ ਕਿ ਇਹ ਜਿਹੜਾ ਕੈਲੀਫੋਰਨੀਆ, ਉੱਥੇ ਮੇਰਾ ਸਿੱਖਾਂ ਨਾਲ ਬਹੁਤ ਲੰਬਾ ਵਾਸਤਾ ਤੇ ਮੈਂ ਗੁਰਦੁਆਰੇ 'ਚ ਅਕਸਰ ਹੀ ਉੱਥੇ ਜਾਂਦਾ। ਭਾਵੇਂ ਉਹ ਮਾਰਚ 'ਚ ਇੱਥੇ ਹੋਏ ਸੀਗੇ, ਪਰ ਚੰਗੇ ਖੁੱਲ੍ਹੇ ਮਾਹੌਲ ਦੇ ਵਿੱਚ ਗੱਲ ਹੋਈ। ਨਾਲ ਉਹਨਾਂ ਦੀ ਧਰਮ ਸੁਪਤਨੀ ਔਰ ਇੱਕ ਉਹਨਾਂ ਦਾ ਕਜ਼ਨ ਆਇਆ ਸੀ ਔਰ ਚੰਗੇ ਮਾਹੌਲ ਦੇ ਵਿੱਚ ਨਮਸਕਾਰ ਕਰਕੇ ਉਹ ਇੱਥੇ ਗੁਰਾਂ ਨੂੰ ਤੇ ਇੱਥੇ ਉਹਨਾਂ ਦਾ ਮਾਣ ਸਤਿਕਾਰ ਵੀ ਕੀਤਾ। ਉਹ ਹੁਣ ਵਿਦਾਇਗੀ ਲੈ ਕੇ ਗਏ ਆ।
ਅਬੋਹਰ ਥਾਣਾ ਸਿਟੀ 1 ਦੀ ਪੁਲਿਸ ਨੇ ਪੀੜਿਤ ਔਰਤ ਦੇ ਬਿਆਨਾਂ ਦੇ ਆਧਾਰ ਤੇ ਵਿਆਹ ਦਾ ਝਾਂਸਾ ਦੇ ਕੇ ਉਸ ਨਾਲ ਬਾਰ-ਬਾਰ ਜਬਰ ਜਨਾਹ ਕਰਨ ਵਾਲੇ ਵਿਅਕਤੀ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਹੈ। ਜਾਣਕਾਰੀ ਦਿੰਦੇ ਮਲੋਟ ਰੋਡ ਪੁਲ ਦੇ ਹੇਠਾਂ ਅਲਪਾਈਨ ਸਕੂਲ ਵਾਲੀ ਗਲੀ ਵਾਸੀ ਇੱਕ ਔਰਤ ਨੇ ਥਾਣਾ ਸਿਟੀ 1 ਦੀ ਪੁਲਿਸ ਨੂੰ ਦੱਸਿਆ ਕਿ ਉਸ ਦੀ ਜਾਣ ਪਹਿਚਾਣ ਕਥਿਤ ਦੋਸ਼ੀ ਧਰਮਿੰਦਰ ਸਿੰਘ ਵਾਸੀ ਪਿੰਡ ਤੂਤਵਾਲਾ ਅਬੋਹਰ ਨਾਲ 7-8 ਸਾਲ ਪਹਿਲਾਂ ਹੋਈ ਸੀ ਤੇ ਦੋਸ਼ੀ ਉਸ ਦੇ ਘਰ ਆ ਕੇ ਉਸ ਨੂੰ ਵਿਆਹ ਦਾ ਲਾਰਾ ਲਗਾ ਕੇ ਜਬਰ ਜਨਾਹ ਕਰਦਾ ਰਿਹਾ।
ਰਾਸ਼ਟਰੀ ਛਾਤਰ ਕਿਸਾਨ ਸੰਗਠਨ ਯੂਥ ਦਾ ਪ੍ਰਧਾਨ ਪੰਜਾਬ ਗੁਰਨਾਮ ਸਿੰਘ ਸੰਧੂ। ਅੱਜ ਅਸੀਂ ਐਸਐਸਪੀ ਸਾਹਿਬ ਕੋਲੇ ਆਏ ਸੀ। ਇਹ ਲੇਡੀ ਨਾਲ ਰੇਪ ਹੋਇਆ ਸੀਗਾ ਤੇ ਇਹਦੀ ਅਸੀਂ ਵੀ ਕੋਈ ਸੁਣਵਾਈ ਨਹੀਂ ਹੋ ਰਹੀ ਸੀ। ਇਹਦੀ ਅਸੀਂ ਸੁਣਵਾਈ ਦੇ ਪਿੱਛੇ ਅੱਜ ਸਾਹਿਬ ਨੂੰ ਮਿਲੇ ਸੀਗੇ। ਸਾਹਿਬ ਨੇ ਵਿਸ਼ਵਾਸ ਦਿੱਤਾ ਵੀ ਅਸੀਂ ਇਹਦੀ ਬਹੁਤ ਜਲਦੀ ਕਰਾਂਗੇ। ਠੀਕ ਹੈ, ਜਿੱਥੋਂ ਤੱਕ ਹੋਇਆ ਅਸੀਂ ਲੇਡੀ ਦੇ ਨਾਲ ਖੜੇ ਆ। ਅਸੀਂ ਮਾਨ ਸਾਹਿਬ ਨੂੰ ਅਪੀਲ ਕਰਦੇ ਆ ਤੇ ਮੋਦੀ ਸਾਹਿਬ ਨੂੰ ਅਪੀਲ ਕਰਦੇ ਆ, ਇਹ ਜਨਾਨੀ ਨੂੰ ਇਨਸਾਫ ਦਿੱਤਾ ਜਾਵੇ। ਵੱਟੇ ਐਸਪੀ ਸਾਹਿਬ ਨੂੰ ਮਿਲੇ ਆ।
ਕੀ ਕਿਹਾ ਗਿਆ ਉਹਨਾਂ?
ਉਹਨਾਂ ਨੇ ਕਿਹਾ ਸੀ ਵੀ ਅਸੀਂ ਵੀ ਡਿਪਟੀ ਸਾਹਿਬ ਨੂੰ ਫੋਨ ਕਰਤਾ, ਡਿਪਟੀ ਸਾਹਿਬ ਨੂੰ ਸਵੇਰੇ ਮਿਲਿਓ ਜੀ ਤੇ ਉਹਨਾਂ ਨੂੰ ਮਿਲ ਕੇ ਤੇ ਸਵੇਰੇ ਅਸੀਂ ਵੇਖਾਂਗੇ ਵੀ ਕੀ ਕਾਰਵਾਈ ਕਰਦੇ ਆ, ਉਸ ਤੋਂ ਬਾਅਦ ਵੱਡਾ ਐਕਸ਼ਨ ਲਵਾਂਗੇ ਅਸੀਂ। ਇਹਨਾਂ ਨਾਲ ਕੋਈ ਲੜਕਾ ਸੀਗਾ, ਰਹਿ ਰਿਹਾ ਸੀਗਾ, ਉਹਨੂੰ ਕਹਿੰਦਾ ਸੀ ਕੁਆਰਾ ਵਾ, ਇਹਨਾਂ ਨਾਲ ਰਹਿ ਗਏ। ਇਹਨਾਂ ਨੂੰ ਕਹਿੰਦਾ ਸੀ ਵੀ ਤੁਹਾਡਾ ਮੈਂ ਵਿਆਹ ਕਰਾਊਂਗਾ ਤੁਹਾਡੇ ਨਾਲ। ਇਹਨੂੰ ਝੁਲਾਸੇ ਰੱਖ ਕੇ, ਇਹਨਾਂ ਨਾਲ ਵਿਆਹ ਦੇ ਝਾਂਸੇ ਰੱਖ ਕੇ ਇਹਨਾਂ ਦਾ ਸਰੀਰ ਦਾ ਸ਼ੋਸ਼ਣ ਕਰਦਾ ਰਿਹਾ। ਸ਼ੋਸ਼ਣ ਬਾਅਦ ਇਹਨੂੰ ਮੁੜ ਕੇ ਬਾਅਦ ਛੱਡ ਕੇ ਤੇ ਚਲਾ ਗਿਆ ਸੀ। ਪਰਚਾ ਕਰਾਇਆ ਸੀਗਾ ਜੀ ਤੇ ਇਹਦਾ 76 ਦਾ ਪਰਚਾ ਹੈ ਜੀ, 376 ਤੇ 506। ਆਰੋਪੀ ਨੂੰ ਫੜ ਕੇ ਤੇ ਇਹਨਾਂ ਨੇ ਆਰੋਪੀ ਨੂੰ ਛੱਡਤਾ ਜੀ। ਅਸੀਂ ਮੰਗ ਕਰਦੇ ਹਾਂ ਇਹਨੂੰ ਭੈਣ ਨੂੰ ਇਨਸਾਫ ਮਿਲ ਜੇ, ਮੱਝ ਤੱਕ ਹੋਵੇ, ਅਸੀਂ ਭੈਣ ਦੇ ਨਾਲ ਖੜੇ ਹਾਂ। ਅਸੀਂ ਸਵੇਰ ਦੇ ਆਏ ਹਾਂ ਜੀ ਤੇ ਹੁਣ ਟਾਈਮ ਹੋ ਗਿਆ ਲਗਭਗ 5, 5:30 ਹੋ ਗਏ ਜੀ।
ਅਫਸਰ ਹੈ ਨਹੀਂ ਸੀ ਉਸ ਟਾਈਮ?
ਅਫਸਰ ਹੈ ਨਹੀਂ ਸੀਗੇ ਜੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।